ਯੂਕਰੇਨ ਨੇ ਕਿਸੇ ਸਮੇਂ ਦੁਨੀਆ ਦੀ ਮਹਾਸ਼ਕਤੀ ਰਹੇ ਰੂਸ ਨੂੰ ਧੂੜ ਚਟਾਤੀ। 1 ਜੂਨ 2025 ਨੂੰ ਇੱਕ ਅਜਿਹਾ ਹਮਲਾ ਯੂਕਰੇਨ ਦੇ ਦੁਆਰਾ ਰੂਸ ਉੱਤੇ ਕੀਤਾ ਗਿਆ, ਜਿਸ ਦੀ ਭਣਕ ਤੱਕ ਰੂਸ ਦੇ ਸੈਨਿਕਾਂ ਨੂੰ ਨਹੀਂ ਲੱਗਣ ਦਿੱਤੀ ਗਈ ਤੇ ਰੂਸ ਦੇ 40 ਫਾਈਟਰ ਪਲੇਨਸ ਨੂੰ ਯੂਕਰੇਨ ਦੇ ਦੁਆਰਾ ਮਿੱਟੀ 'ਚ ਮਿਲਾ ਦਿੱਤਾ ਗਿਆ। ਜਿੱਥੇ ਅਮਰੀਕਾ ਦੇ ਇੱਕ ਬਿਆਨ ਦੇ ਕਰਕੇ ਭਾਰਤ ਵਰਗੇ ਵੱਡੇ ਦੇਸ਼ ਨੇ ਪਾਕਿਸਤਾਨ ਦੇ ਉੱਤੇ ਹਮਲੇ ਬੰਦ ਕਰਤੇ ਸੀ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਕਿਰਕਰੀ ਹੋਈ, ਉੱਥੇ ਯੂਕਰੇਨ ਇਸ ਹਮਲੇ ਦੀ ਤਿਆਰੀ 1.5 ਸਾਲ ਤੋਂ ਕਰ ਰਿਹਾ ਸੀ। ਉਹਨਾਂ ਨੇ ਦੁਨੀਆ ਦਾ ਸਰਪੰਚ ਕਹਾਉਂਦੇ ਟਰੰਪ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ ਕਿ ਅਸੀਂ ਕੀ ਕਰਨ ਵਾਲੇ ਹਾਂ। ਰੂਸ ਦਾ ਡਿਫੈਂਸ ਸਿਸਟਮ ਵੀ ਦੁਨੀਆ ਦੇ ਸਭ ਤੋਂ ਤਾਕਤਵਰ ਡਿਫੈਂਸ ਸਿਸਟਮ ਦੇ ਵਿੱਚੋਂ ਇੱਕ ਆ, ਪਰ ਯੂਕਰੇਨ ਨੇ ਇਸ ਡਿਫੈਂਸ ਸਿਸਟਮ ਨੂੰ ਵੀ ਚਕਮਾ ਦੇ ਦਿੱਤਾ। ਇਸ ਪੂਰੇ ਆਪਰੇਸ਼ਨ ਨੂੰ ਨਾਮ ਦਿੱਤਾ ਗਿਆ ਆਪਰੇਸ਼ਨ ਸਪਾਈਡਰ। ਤੇ ਹੁਣ ਰੂਸ ਯੂਕਰੇਨ ਯੁੱਧ ਕਿਸ ਦਿਸ਼ਾ ਵੱਲ ਜਾ ਸਕਦਾ, ਇਸ ਦੇ ਬਾਰੇ ਵਿੱਚ ਵੀ ਗੱਲ ਕਰਾਂਗੇ ਤੇ ਕੀ ਰਸ਼ੀਆ ਦੇ ਦੁਆਰਾ ਯੂਕਰੇਨ ਦੇ ਉੱਤੇ ਹੁਣ ਪਰਮਾਣੂ ਬੰਬ ਨਾਲ ਹਮਲਾ ਵੀ ਕੀਤਾ ਜਾ ਸਕਦਾ ਤੇ ਇਹ ਯੁੱਧ ਆ ਜਿਹੜਾ ਉਹ ਕਿਸ ਦਿਸ਼ਾ ਵੱਲ ਜਾ ਸਕਦਾ, ਇਸ ਦੇ ਬਾਰੇ ਵਿੱਚ ਪ੍ਰੋਪਰ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਰੂਸ ਤੇ ਯੂਕਰੇਨ ਆਪਸ ਵਿੱਚ ਲੜ ਹੀ ਕਿਉਂ ਰਹੇ ਨੇ। ਤਾਂ ਇਹ ਪੂਰਾ ਵਿਵਾਦ ਇਸ ਗੱਲ ਨੂੰ ਲੈ ਕੇ ਆ ਕਿ ਯੂਕਰੇਨ ਨਾਟੋ ਦੇਸ਼ਾਂ ਦਾ ਹਿੱਸਾ ਬਣੂਗਾ ਜਾਂ ਨਹੀਂ। ਇੱਥੇ ਤੁਹਾਨੂੰ ਦੱਸ ਦਈਏ ਕਿ ਯੂਕਰੇਨ ਵੀ ਨਾਟੋ ਦਾ ਹਿੱਸਾ ਬਣਨਾ ਚਾਹੁੰਦਾ ਤੇ 2008 ਦੇ ਵਿੱਚ ਨਾਟੋ ਦੇਸ਼ਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਉਹ ਇਸ ਗੱਲ ਦੇ ਉੱਤੇ ਵਿਚਾਰ ਵੀ ਕਰਨਗੇ, ਪਰ ਦੂਜੇ ਪਾਸੇ ਰਸ਼ੀਆ ਵੱਲੋਂ ਯੂਕਰੇਨ ਤੇ ਉਸ ਸਮੇਂ ਇੰਨਾ ਦਬਾਅ ਬਣਾਇਆ ਗਿਆ ਕਿ ਉਸ ਨੂੰ ਪਿੱਛੇ ਹਟਣਾ ਪਿਆ। ਉਸ ਤੋਂ ਬਾਅਦ ਯੂਕਰੇਨ ਨੇ ਕਈ ਵਾਰ ਨਾਟੋ 'ਚ ਸ਼ਾਮਲ ਹੋਣ ਦੀਆਂ ਕੋਸ਼ਿਸ਼ਾਂ ਕੀਤੀਆਂ ਤੇ ਅਜਿਹੀ ਹੀ ਕੋਸ਼ਿਸ਼ 2021 ਦੇ ਵਿੱਚ ਵੀ ਕੀਤੀ ਗਈ ਸੀ, ਪਰ ਇਸ ਦੇ ਉੱਤੇ ਵੀ ਰਸ਼ੀਆ ਦੇ ਦੁਆਰਾ ਕੜਾ ਇਤਰਾਜ਼ ਜਤਾਇਆ ਗਿਆ। ਪਰ ਇਸ ਦਾ ਸਭ ਤੋਂ ਵੱਡਾ ਕਾਰਨ ਸੀ ਕਿ ਨਾਟੋ ਦੇਸ਼ ਰਸ਼ੀਆ ਨੂੰ ਆਪਦਾ ਵਿਰੋਧੀ ਮੰਨਦੇ ਨੇ ਤੇ ਇਸੇ ਦੁਸ਼ਮਣੀ ਦੇ ਕਰਕੇ ਰਸ਼ੀਆ ਇਹ ਨਹੀਂ ਚਾਹੁੰਦਾ ਕਿ ਉਸ ਦਾ ਪੜੋਸੀ ਦੇਸ਼ ਨਾਟੋ ਦੇਸ਼ਾਂ ਦੇ ਵਿੱਚ ਸ਼ਾਮਲ ਹੋਵੇ, ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਨਾਟੋ ਦੇਸ਼ਾਂ ਦੀਆਂ ਸੈਨਾਵਾਂ ਯੂਕਰੇਨ 'ਚ ਵੀ ਆਪਦੇ ਬੇਸਸ ਬਣਾ ਲੈਣਗੀਆਂ ਤੇ ਰੂਸ ਦੀ ਅੰਦਰੂਨੀ ਸੁਰੱਖਿਆ ਦੇ ਲਈ ਸਭ ਤੋਂ ਵੱਡਾ ਖਤਰਾ ਹੋਊਗਾ। ਤੁਹਾਨੂੰ ਦੱਸ ਦਈਏ ਕਿ ਨਾਟੋ ਅਮਰੀਕਾ, ਰਸ਼ੀਆ ਤੇ ਫਰਾਂਸ ਵਰਗੇ 30 ਦੇਸ਼ਾਂ ਦਾ ਇੱਕ ਮਿਲਟਰੀ ਗਰੁੱਪ ਆ ਤੇ ਦੂਸਰੇ ਪਾਸੇ ਰਸ਼ੀਆ ਦੇ ਕੁਝ ਪੜੋਸੀ ਦੇਸ਼ ਜਿਵੇਂ ਲਾਤਵੀਆ ਤੇ ਐਸਟੋਨੀਆ ਪਹਿਲਾਂ ਹੀ ਨਾਟੋ ਦਾ ਹਿੱਸਾ ਬਣ ਚੁੱਕੇ ਨੇ ਤੇ ਜੇਕਰ ਯੂਕਰੇਨ ਵੀ ਨਾਟੋ ਦਾ ਹਿੱਸਾ ਬਣਦਾ ਤਾਂ ਰੂਸ ਚਾਰੋਂ ਪਾਸੇ ਤੋਂ ਘਿਰ ਜਾਊਗਾ, ਜਿਸ ਕਰਕੇ ਅਮਰੀਕਾ ਵਰਗੇ ਦੇਸ਼ ਰੂਸ ਦੇ ਉੱਤੇ ਦਬਾਅ ਬਣਾਉਣਗੇ। ਤੁਹਾਨੂੰ ਦੱਸ ਦਈਏ ਕਿ ਲਤਵੀਆ, ਯੂਕਰੇਨ ਤੇ ਐਸਟੋਨੀਆ ਕਿਸੇ ਸਮੇਂ ਸੋਵੀਅਤ ਸੰਘ ਦਾ ਹੀ ਹਿੱਸਾ ਹੋਇਆ ਕਰਦੇ ਸੀ, ਪਰ ਹੁਣ ਇਹ ਨਾਟੋ ਨਾਲ ਮਿਲ ਚੁੱਕੇ ਨੇ ਤੇ ਨਾਟੋ ਇੱਕ ਮਿਲਟਰੀ ਗਰੁੱਪ ਆ, ਮਤਲਬ ਜੇ ਕੋਈ ਵੀ ਦੇਸ਼ ਨਾਟੋ ਦੇ ਕਿਸੇ ਵੀ ਦੇਸ਼ ਦੇ ਉੱਪਰ ਹਮਲਾ ਕਰਦਾ ਤਾਂ ਇਹ ਪੂਰੇ ਗਰੁੱਪ ਦੇ ਦੇਸ਼ਾਂ ਦੇ ਉੱਪਰ ਹਮਲਾ ਮੰਨਿਆ ਜਾਵੇਗਾ ਤੇ ਦੂਸਰੇ ਦੇਸ਼ ਆਪਦੀਆਂ ਸੈਨਾਵਾਂ ਉਸ ਦੇਸ਼ ਦੇ ਵਿੱਚ ਭੇਜਣਗੇ ਹੀ ਭੇਜਣਗੇ। ਮਤਲਬ ਜੇ ਯੂਕਰੇਨ ਨਾਟੋ ਦਾ ਹਿੱਸਾ ਹੁੰਦਾ ਤਾਂ ਅੱਜ ਨਾਟੋ ਦੇਸ਼ ਆਪਦੀਆਂ ਸੈਨਾਵਾਂ ਇਸ ਦੇਸ਼ ਦੇ ਵਿੱਚ ਜ਼ਰੂਰ ਭੇਜ। ਹੁਣ ਦੂਜੀ ਗੱਲ ਕਿ ਯੂਕਰੇਨ ਆਖਰਕਾਰ ਨਾਟੋ ਦਾ ਹਿੱਸਾ ਕਿਉਂ ਬਣਨਾ ਚਾਹੁੰਦਾ, ਤਾਂ ਇਸ ਦਾ ਜਵਾਬ 100 ਸਾਲ ਪਿੱਛੇ ਆ। ਦਰਅਸਲ ਸਾਲ 1917 ਤੋਂ ਪਹਿਲਾਂ ਰਸ਼ੀਆ ਤੇ ਯੂਕਰੇਨ ਰਸ਼ੀਅਨ ਐਮਪਾਇਰ ਯਾਨੀ ਕਿ ਰੂਸੀ ਸਾਮਰਾਜ ਦਾ ਹਿੱਸਾ ਸੀ, ਪਰ ਰੂਸ ਦੇ ਵਿੱਚ 1917 ਦੀ ਕ੍ਰਾਂਤੀ ਤੋਂ ਬਾਅਦ ਰੂਸੀ ਇੰਪਾਇਰ ਟੁੱਟ ਗਿਆ ਤੇ ਯੂਕਰੇਨ ਨੇ ਖੁਦ ਨੂੰ ਆਜ਼ਾਦ ਘੋਸ਼ਿਤ ਕਰਤਾ। ਪਰ ਯੂਕਰੇਨ 3 ਸਾਲ ਵੀ ਆਜ਼ਾਦ ਨਹੀਂ ਰਹਿ ਪਾਇਆ ਤੇ ਉਹ ਸੋਵੀਅਤ ਸੰਘ ਦਾ ਹਿੱਸਾ ਬਣਾ ਲਿਆ ਗਿਆ। ਇਸ ਤੋਂ ਬਾਅਦ ਜਦੋਂ 1991 ਚ ਸੋਵੀਅਤ ਸੰਘ ਟੁੱਟਿਆ ਤਾਂ ਯੂਕਰੇਨ ਦੁਬਾਰਾ ਤੋਂ ਆਜ਼ਾਦ ਹੋਇਆ। ਮਤਲਬ ਅਸਲ ਦੇ ਵਿੱਚ ਯੂਕਰੇਨ ਨੂੰ 1991 ਦੇ ਵਿੱਚ ਹੀ ਆਜ਼ਾਦੀ ਮਿਲੀ। ਮਤਲਬ ਯੂਕਰੇਨ ਸ਼ੁਰੂ ਤੋਂ ਹੀ ਇਹ ਸਮਝਦਾ ਸੀ ਕਿ ਉਹ ਆਪਦੇ ਦਮ ਦੇ ਉੱਤੇ ਕਦੇ ਵੀ ਰਸ਼ੀਆ ਦਾ ਮੁਕਾਬਲਾ ਨਹੀਂ ਕਰ ਸਕਦਾ ਤੇ ਇਸੇ ਕਰਕੇ ਉਹ ਇੱਕ ਅਜਿਹੇ ਸੈਨਿਕ ਸੰਗਠਨ ਦਾ ਹਿੱਸਾ ਬਣਨਾ ਚਾਹੁੰਦਾ ਜਿਸ ਕਰਕੇ ਉਹ ਹਮੇਸ਼ਾ ਆਜ਼ਾਦ ਰਹਿ ਸਕੇ। ਤੇ ਨਾਟੋ ਤੋਂ ਚੰਗਾ ਵਿਕਲਪ ਇਸ ਸਮੇਂ ਯੂਕਰੇਨ ਦੇ ਕੋਲ ਹੋਰ ਕੋਈ ਵੀ ਮੌਜੂਦ ਨਹੀਂ ਆ ਤੇ ਇਸੇ ਵਜ੍ਹਾ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਇੱਕ ਕਨਫਲਿਕਟ ਵੀ ਜਾਰੀ ਆ। ਤੇ ਇਸੇ ਦੇ ਚੱਲਦਿਆਂ 1 ਜੂਨ 2025 ਸਵੇਰ ਸਵੇਰ ਦਾ ਸਮਾਂ ਸੀ, ਕੁਝ ਟਰੱਕਸ ਰੂਸ 'ਚ ਸ਼ਾਮਲ ਹੁੰਦੇ ਨੇ, ਏਅਰ ਬੇਸਿਸ ਦੇ ਕੋਲ ਜਾਂਦੇ ਨੇ। ਇਹਨਾਂ ਟਰੱਕਸ ਦੀਆਂ ਛੱਤਾਂ ਖੁੱਲਦੀਆਂ ਨੇ ਤੇ ਅੰਦਰੋਂ ਡਰੋਨਸ ਨਿਕਲਦੇ ਨੇ ਜੋ ਕਿ ਲੱਕੜੀ ਦੇ ਬਕਸਿਆਂ ਦੇ ਵਿੱਚ ਭਰੇ ਗਏ ਸੀ। ਇਹ ਡਰੋਨ ਉੱਥੋਂ ਉੱਡਦੇ ਨੇ ਤੇ ਫਿਰ ਇਹ ਸਿੱਧੇ ਰੂਸ ਦੇ ਏਅਰ ਬੇਸਿਸ ਉੱਤੇ ਹਮਲਾ ਕਰ ਦਿੰਦੇ ਨੇ ਇੱਕ ਕਾਲ ਬਣ ਕੇ। ਇਸੇ ਪੂਰੇ ਆਪਰੇਸ਼ਨ 'ਚ 117 FPV drones use ਕੀਤੇ ਗਏ ਸੀ ਤੇ ਇੰਨੇ ਹੀ ਇਹਨਾਂ ਨੂੰ ਆਪਰੇਟ ਕਰਨ ਵਾਲੇ ਲੋਕ ਵੀ ਮੌਜੂਦ ਸੀ। ਪਰ ਹੁਣ ਇਹ FPV drones ਹੁੰਦੇ ਕੀ ਨੇ, ਇਹ ਕੰਮ ਕਿਵੇਂ ਕਰਦੇ ਨੇ? FPV drones ਮਤਲਬ ਫਸਟ ਪਰਸਨ ਵਿਊ, ਮਤਲਬ ਪਹਿਲੀ ਨਜ਼ਰ ਤੋਂ ਦੇਖਣਾ। FPV ਅਜਿਹਾ ਡਰੋਨ ਹੁੰਦਾ ਜੋ ਆਪਦੇ ਅੱਗੇ ਲੱਗੇ ਹੋਏ ਕੈਮਰੇ ਦੇ ਨਾਲ ਰੀਅਲ ਟਾਈਮ ਦੀਆਂ ਵੀਡੀਓਜ਼ ਭੇਜਦਾ ਤੇ ਡਰੋਨ ਆਪਰੇਟਰਸ ਬਿਲਕੁਲ ਕਿਸੇ ਵੀਡੀਓ ਗੇਮ ਦੀ ਤਰ੍ਹਾਂ ਗੋਗਲਸ ਤੇ ਜਾਂ ਫਿਰ ਸਕਰੀਨ ਦੇ ਉੱਤੇ ਉਸ ਨੂੰ ਉੜਦੇ ਹੋਏ ਦੇਖਦੇ, ਬਿਲਕੁਲ ਇਵੇਂ ਜਿਵੇਂ ਮੰਨੋ ਖੁਦ ਉਸ ਡਰੋਨ ਨੂੰ ਅੰਦਰ ਬੈਠ ਕੇ ਚਲਾ ਰਹੇ ਹੋਣ। ਯੂਕਰੇਨ ਦੇ ਵਿੱਚ ਇਹਨਾਂ ਡਰੋਨਸ ਨੂੰ ਕਾਮਾਕਾਜੀ ਡਰੋਨ ਯਾਨੀ ਕਿ ਆਤਮਘਾਤੀ ਡਰੋਨ ਦੀ ਤਰ੍ਹਾਂ ਤਿਆਰ ਕੀਤਾ ਗਿਆ। ਇਹ ਤਿੰਨ ਤਰੀਕੇ ਨਾਲ ਅਟੈਕ ਕਰਦੇ ਨੇ। ਪਹਿਲਾ ਡਰੋਨ ਉੜਦਾ, ਫਿਰ ਕਿਸੇ ਬਿਲਡਿੰਗ, ਪਲੇਨ ਜਾਂ ਫਿਰ ਟੈਂਕ ਨੂੰ ਖੋਜਦਾ ਤੇ ਫਿਰ ਉਸ ਨਾਲ ਸਿੱਧਾ ਜਾ ਕੇ ਟਕਰਾ ਜਾਂਦਾ ਤੇ ਇਸ ਅੰਦਰ ਲੱਗੇ ਵਿਸਫੋਟ ਵਿੱਚ ਧਮਾਕਾ ਹੁੰਦਾ। ਇਹਨਾਂ ਦੇ ਅੰਦਰ ਗ੍ਰਨੇਡ ਜਾਂ ਫਿਰ IED ਵਰਗਾ ਵਿਸਫੋਟਕ ਲਗਾਇਆ ਜਾਂਦਾ ਜੋ ਕਿ ਉਸ ਜਗ੍ਹਾ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਦਿੰਦਾ ਹੈ। ਯੂਕਰੇਨ ਨੇ ਇਹਨਾਂ ਡਰੋਨਸ ਨੂੰ ਖੁਦ ਤਿਆਰ ਕੀਤਾ ਤੇ ਉਹ ਵੀ ਬਹੁਤ ਜ਼ਿਆਦਾ ਸਸਤੇ ਰੇਟਾਂ ਦੇ ਉੱਤੇ। ਯੂਕਰੇਨ ਦੇ FPV drone ਦੀ ਕੀਮਤ ਭਾਰਤ ਦੇ 50,000 ਰੁਪਏ ਤੋਂ 1 ਲੱਖ ਰੁਪਏ ਤੱਕ ਹੀ ਹੈ। ਇਹਨਾਂ ਨੂੰ 3D printing, motor, camera ਤੇ ਬੈਟਰੀ ਦੇ ਨਾਲ ਤਿਆਰ ਕੀਤਾ ਜਾਂਦਾ। 1 ਜੂਨ ਨੂੰ ਇਹਨਾਂ ਡਰੋਨਸ ਨੂੰ ਟਰੱਕਸ ਦੇ ਜ਼ਰੀਏ ਰੂਸ ਦੇ ਵਿੱਚ ਪਹੁੰਚਾਇਆ ਗਿਆ ਤੇ ਫਿਰ ਐਂਗਲਸ ਏਅਰਬੇਸ, ਸਾਈਨਾਟਕਾ, ਮੰਜਦੋਕ, ਮਿਲੀਨੀਯੋਨ ਅਤੇ ਐਂਗਲੋ ਏਅਰਫੀਲਡ ਦੇ ਉੱਪਰ ਸੁੱਟ ਦਿੱਤਾ ਗਿਆ। ਇਹਨਾਂ ਸਭ ਟਿਕਾਣਿਆਂ ਤੇ ਰੂਸ ਦੇ Tu-95 ਅਤੇ Tu-22M3 ਵਰਗੇ ਬੰਬਰਸ ਪਲੇਨ ਖੜੇ ਹੋਏ ਸੀ, ਜਿਨ੍ਹਾਂ ਦਾ ਇਸਤੇਮਾਲ ਯੂਕਰੇਨ ਉੱਤੇ ਹੀ ਮਿਜ਼ਾਈਲਾਂ ਹਮਲਿਆਂ ਦੇ ਦੌਰਾਨ ਕੀਤਾ ਜਾਂਦਾ। ਯੂਕਰੇਨ ਦੁਆਰਾ ਕੀਤੇ ਗਏ ਇਸ ਹਮਲੇ ਦੇ ਵਿੱਚ ਰੂਸ ਦੇ 40 ਬੰਬਰ ਪਲੇਨ ਬਿਲਕੁਲ ਤਬਾਹ ਹੋ ਗਏ। ਹੁਣ ਇਹ ਡਰੋਨਸ ਰਡਾਰ ਦੀ ਨਿਗਾਹ ਦੇ ਵਿੱਚ ਵੀ ਨਹੀਂ ਆਉਂਦੇ, ਕਿਉਂਕਿ ਜੋ ਵੀ ਦੇਸ਼ ਆਪਦਾ ਡਿਫੈਂਸ ਸਿਸਟਮ ਹੁੰਦਾ ਉਸ ਨੂੰ ਸਰਹੱਦਾਂ ਦੇ ਉੱਤੇ ਤਾਇਨਾਤ ਰੱਖਦਾ। ਪਰ ਇਹਨਾਂ ਨੂੰ ਟਰੱਕਾਂ ਦੇ ਜ਼ਰੀਏ ਰੂਸ ਦੇ ਅੰਦਰ ਤੱਕ ਪਹੁੰਚਾਇਆ ਗਿਆ ਸੀ ਤੇ ਬਹੁਤ ਨਜ਼ਦੀਕ ਤੋਂ ਹਮਲਾ ਕੀਤਾ ਗਿਆ, ਜਿਸ ਵਜ੍ਹਾ ਦੇ ਕਾਰਨ ਡਿਫੈਂਸ ਸਿਸਟਮ ਵੀ ਕੁਝ ਨਹੀਂ ਕਰ ਪਾਇਆ। ਰਸ਼ੀਆ ਦੇ ਦੁਆਰਾ ਇਸ ਹਮਲੇ ਨੂੰ ਆਤੰਕਵਾਦੀ ਹਮਲਾ ਦੱਸਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਰਸ਼ੀਆ ਇੱਕ ਸੁਪਰ ਪਾਵਰ ਆ ਤੇ ਉਹ ਆਪਦੀ ਇਹ ਇਮੇਜ ਬਣਾਈ ਰੱਖਣਾ ਚਾਹੁੰਦਾ, ਤੇ ਜੇਕਰ ਇਸ ਸਮੇਂ ਰੂਸ ਇਸ ਯੁੱਧ ਤੋਂ ਪਿੱਛੇ ਹਟਦਾ ਤਾਂ ਉਸ ਦੀ ਇਹ ਸੁਪਰ ਪਾਵਰ ਵਾਲੀ ਇਮੇਜ ਤਾਕ ਦੇ ਉੱਤੇ ਲੱਗ ਜੂਗੀ। ਤੇ ਦੂਸਰੇ ਪਾਸੇ ਯੂਕਰੇਨ ਵੀ ਆਪਣੀ ਟੈਰੀਟਰੀ ਜਿਹੜੀ ਉਹਨੂੰ ਛੱਡਣਾ ਨਹੀਂ ਚਾਹੁੰਦਾ। ਇਸ ਹਮਲੇ ਕਰਕੇ ਯੁੱਧ 'ਚ ਕੋਈ ਵੱਡਾ ਬਦਲਾਅ ਨਹੀਂ ਆਉਣ ਵਾਲਾ।
ਤੇ ਨਾ ਹੀ ਰੂਸ ਦੇ ਦੁਆਰਾ ਜੋ ਯੂਕਰੇਨ ਦਾ ਹਿੱਸਾ ਆਪਣੇ ਕਬਜ਼ੇ ਦੇ ਵਿੱਚ ਲੈਤਾ ਗਿਆ, ਉਹ ਉਸ ਨੂੰ ਛੱਡਣ ਵਾਲਾ। ਤੇ ਕਿਹਾ ਇਹ ਜਾ ਰਿਹਾ ਕਿ ਇਹ ਹਮਲਾ ਸਿਰਫ ਤੇ ਸਿਰਫ ਯੂਕਰੇਨ ਦੇ ਵੱਲੋਂ ਅਮਰੀਕਾ ਨੂੰ ਦਿਖਾਉਣ ਦੇ ਲਈ ਕੀਤਾ ਗਿਆ ਸੀ ਕਿ ਉਹਨਾਂ ਦੇ ਕੋਲ ਹਾਲੇ ਵੀ ਬਹੁਤ ਸਾਰੇ ਵਿਕਲਪ ਮੌਜੂਦ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਵਾਈਟ ਹਾਊਸ 'ਚ ਟਰੰਪ ਵੱਲੋਂ ਜ਼ੈਲੈਂਸਕੀ ਦੀ ਬੇਇੱਜ਼ਤੀ ਕੀਤੀ ਗਈ ਸੀ ਤੇ ਕਿਹਾ ਗਿਆ ਸੀ ਕਿ ਉਹਨਾਂ ਦੇ ਕੋਲ ਹੁਣ ਰੂਸ ਦੇ ਖਿਲਾਫ ਖੇਡਣ ਦੇ ਲਈ ਕੋਈ ਵੀ ਪੱਤਾ ਮੌਜੂਦ ਨਹੀਂ ਆ, ਜਾਂ ਫਿਰ ਕਹਿ ਸਕਦੇ ਹਾਂ ਕਿ ਸਾਰੇ ਰਾਸਤੇ ਬੰਦ ਨੇ। ਤੇ ਇਸੇ ਵਜ੍ਹਾ ਦੇ ਕਾਰਨ ਰੂਸ ਦੇ ਦੁਆਰਾ ਉਸੇ ਸਮੇਂ ਤੋਂ ਹੀ ਇਹ ਡਰੋਨ ਅਟੈਕ ਪਲਾਨ ਕੀਤਾ ਗਿਆ ਤੇ ਉਸ ਤੋਂ ਬਾਅਦ ਇਹ ਅਟੈਕ ਜਿਹੜਾ ਅੱਜ ਕਰ ਦਿੱਤਾ ਗਿਆ, ਯਾਨੀ ਕਿ 1 ਜੂਨ ਨੂੰ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।